ਮਤਲਬ ਆਪ ਹੀ ਆਏ ਸੀ ਕੁੱਲ ਮਿਲਾ ਕੇ ਉਹ।
ਨਹੀਂ ਬੁਲਾਇਆ। ਉਹਨਾਂ ਕੋਲ ਮੇਰੇ ਘਰੋਂ ਵਿਆਹ ਦਾ ਕਾਰਡ ਤੱਕ ਨਹੀਂ ਗਿਆ, ਬਾਕੀ ਸਾਰੇ ਰਿਸ਼ਤੇਦਾਰੀਆਂ 'ਚ ਕਾਰਡ ਗਿਆ ਸੀ, ਹਰ ਜਗ੍ਹਾ ਗਿਆ ਸੀ। ਮੈਂ ਜਸਟ ਉਹਨਾਂ ਨੇ ਇੱਕ ਮੈਸੇਜ ਕੀਤਾ ਸੀਗਾ, ਮੈਨੂੰ ਉਹਦਾ ਰਿਪਲਾਈ ਵੀ ਇਹ ਚੀਜ਼ ਦਾ ਆਇਆ ਹੋਇਆ ਹੈ ਵੀ ਤੂੰ ਸਿਰਫ ਮੈਨੂੰ ਮੈਸੇਜ ਕੀਤਾ ਹੈ, ਕੀ ਤਰੀਕਾ ਵਿਆਹ ਤੇ ਬੁਲਾਉਣ ਦਾ?
ਠੀਕ ਹੈ। ਅੱਛਾ ਜੀ।
meku ਨੇ ਦੋਸਤੋ ਸੋਸ਼ਲ ਮੀਡੀਆ ਉੱਤੇ ਲਾਈਵ ਹੋ ਕੇ ਦੱਸਿਆ ਕਿ gurjass ਨੂੰ ਵਿਆਹ ਦਾ ਕਾਰਡ ਵੀ ਨਹੀਂ ਸੀ ਭੇਜਿਆ, ਉਹ ਬਿਨਾਂ ਬੁਲਾਏ ਵਿਆਹ ਦੇ ਵਿੱਚ ਆਏ ਤੇ ਬਣਾਇਆ ਬਲੌਗ।
ਇਹ ਕੀ ਤਰੀਕਾ ਹੈ?
ਸਿਰਫ ਇੱਕ ਮੈਸੇਜ ਕੀਤਾ ਸੀਗਾ ਮੈਂ ਇਨਵੀਟੇਸ਼ਨ ਦਾ, ਹੋਰ ਕੁਝ ਨਹੀਂ।
ਠੀਕ ਹੈ। ਮਤਲਬ ਕੋਈ ਕਾਰਡ ਨਹੀਂ ਗਿਆ, ਕੋਈ ਕੁਝ ਨਹੀਂ ਹੋਇਆ।
ਨਾ ਕੋਈ ਕੁਝ ਨਹੀਂ ਸੀਗਾ।
ਦੱਸ।
ਚਲੋ, ਉਹ ਇਹਨਾਂ ਦੀ ਉਹ ਹੈਗੀ।
ਹਾਂ,
ਆਪਣੇ ਨਾਮ ਤੋਂ ਜੇ ਕਿਸੇ ਦੇ ਘਰ ਰੋਟੀ ਪੱਕਦੀ ਵੀ ਹੈ, ਪੱਕਣ ਦੋ, ਗੱਲ ਹੀ ਇੱਥੇ ਮੁੱਕਦੀ ਏ ਵੀ ਆਪਣੇ ਨਾਮ ਤੋਂ ਅੱਜ ਕੋਈ ਜੇ ਕੋਈ ਪੋਡਕਾਸਟ ਕਰਦਾ ਪਿਆ, ਕੁਝ ਵੀ ਕਰਦਾ ਪਿਆ, ਠੀਕ ਹੈ, ਉਹ ਵੀ ਤੇ ਇੱਕ ਵਲੌਗਰ ਹੀ ਹੈ।
ਬਹੁਤ ਵਧੀਆ, ਬਿਲਕੁਲ ਸਹੀ ਆ। ਹਾਂ, ਮੈਂ ਕਹਿੰਦਾ ਨਾ
ਉਹ ਸਾਨੂੰ ਕਹਿੰਦੇ ਨਾ ਤੁਸੀਂ ਵਲੌਗ ਬਣਾਉਂਦੇ ਹੋ, ਤੁਸੀਂ ਉਹ ਵੀ ਤੇ ਇੱਕ।
ਤੁਸੀਂ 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 ਨਾ ਗਟਸ ਨਾਲ ਲੜੋ।
ਇਹਨਾਂ ਬਲੌਗਰਾਂ ਨੂੰ ਲੈ ਕੇ ਸੋਸ਼ਲ ਮੀਡੀਆ ਉੱਤੇ ਨਿੱਤ ਨਵਾਂ ਵਿਵਾਦ ਖੜਾ ਸ਼ੁਰੂ ਹੁੰਦਾ ਹੈ। ਜਿੱਥੇ ਕਿ ਦੋਸਤੋ ਇਸ ਵੀਡੀਓ ਦੇ ਵਿੱਚ ਦੇਖਣਾ ਬਣਦਾ ਹੈ ਕਿ meku ਆਪਣੀ ਜਗ੍ਹਾ ਤੇ ਸਹੀ ਹੈ, ਜੋ gurjass ਨੇ ਕੀਤਾ ਬੇਹੱਦ ਗਲਤ ਕੀਤਾ। ਤੁਸੀਂ gurjass ਅਤੇ meku ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।